ਦੰਦਸੇ ਕਿਸਾਨ ਦੀ ਦੂਸਰ ਸੰਘਾਸ ਕਮੇਟੀ ਤੋਂ ਪਿੰਡ ਵਿਰਿਆਂ ਤੋਂ ਅੱਜ ਅਸੀਂ ਵਿਰਿਆਂ ਪਿੰਡ ਦੀ ਗਰਾਊਂਡ ਤੇ ਇੱਥੇ ਖੜੇ ਆਂ ਜੀਚ ਆਪਾਂ ਵੇਖਿਆ ਵੀ ਪਿਆਲੀਆਂ ਜਿਹੜੀਆਂ ਝੋਨੇ ਵਾਸਤੇ ਤਿਆਰ ਹੋ ਗਈਆਂ ਨੇ ਪਨੀਰੀਆਂ ਸਾਡੀਆਂ ਤਿਆਰ ਨੇ ਪਰ ਬਿਜਲੀ ਬੋਰਡ ਦੇ ਜੇ ਪ੍ਰਬੰਧਨ ਦੀ ਗੱਲ ਕਰੀਏ ਤੇ ਬਹੁਤ ਢਿੱਲਾ ਆ ਆਪਾਂ ਜਿਹੜੇ ਵਲੇ ਨੇ ਸਾਡੇ ਉਹ ਬਿਲਕੁਲ ਤਾਰਾਂ ਜ਼ਮੀਨ ਨੂੰ ਛੂੰਡੀਆਂ ਨੇ ਉੱਤੇ 11 ਕੇ ਵੀ ਥਲੇ ਐਲਟੀ ਲੈਣਾ ਨਾਲ ਜੁੜੀਆਂ ਹੋਈਆਂ ਨੇ ਇਹ ਜਿਹੜੇ ਦਰਖਾਸਤ ਦੇਣ ਦੇ ਬਾਵਜੂਦ ਵੀ ਕੰਮ ਨਹੀਂ ਕੀਤੇ ਹੈਗੇ ਜੋ ਕਿ ਜੇ ਅਸੀਂ ਵਟਾਂ ਜ਼ਿਮੀਂਦਾਰ ਨੇ ਆਪਣੀ ਪੈਲੀ ਦੀਆਂ ਵਟਾਂ ਸਾਂਭ ਸੋਤ ਲਈਆਂ ਨੇ ਤੇ ਉਹਦੇ ਵਿੱਚ ਬਿਜਲੀ ਬੋਰਡ ਨੂੰ ਵੀ ਆਪਣੇ ਲੈਣਾ ਵਾਲੇ ਇੱਕ ਵਾਰੀ ਝਾਤ ਮਾਰ ਲੈਣੀ ਚਾਹੀਦੀ ਸਾਡੇ ਟਰਾਂਸਫਾਰਮ ਜੀਓ ਸੋਚਦੀ ਹੈ 2 ਸਾਲ ਤੋਂ ਐਪਲੀਕੇਸ਼ਨ ਆ ਪਈ ਨਹੀਂ ਕੋਈ ਵੀ ਧਿਆਨ ਸੂਬਿਆਂ ਦੇ ਵਿੱਚ ਸਾਡੇ ਤੇ ਪਾਣੀ ਨਹੀਂ ਅਜੇ ਅਜੇ ਤੱਕ ਆਇਆ ਅਜੇ ਤੱਕ ਇਹ ਪਿਛਲੀ ਵਾਰ ਵੀ ਨਹੀਂ ਆਇਆ ਜੇ ਸਾਡੇ ਉਪਰੋਂ ਸਰਕਾਰਾਂ ਨੂੰ ਗੱਲਾ ਹੁੰਦੀਆਂ ਨੇ ਕਿ ਨਹਿਰੀ ਪਾਣੀ ਦਿੱਤਾ ਜਾਵੇਗਾ ਬਿਜਲੀ ਬੋਰਡ ਦੇ ਪ੍ਰਬੰਧ ਪੂਰੇ ਨੇ ਮੈਂ ਕਹਿੰਦਾ ਵੀ ਜ਼ੀਰੋ ਗਰਾਊਂਡ ਤੇ ਆਣ ਕੇ ਵੇਖਿਆ ਜਾਵੇ ਤੇ ਬਹੁਤ ਜ਼ਿਆਦਾ ਫਰਕ ਹੈ ਉਪਰੋਂ ਆਏ ਹੋਏ ਆਦੇਸ਼ਾਂ ਚ ਤੇ ਥੱਲੇ ਗਰਾਊਂਡ ਤੇ ਕੀ ਹੈ ਉਹ ਵੇਖਿਆ ਜਾਏਗਾ ਵੀ ਸਾਡੇ ਕਿਸੇ ਇਥੇ ਲੱਗੇ ਲਾਗੇ ਜਾ ਕੇ ਪੈਣ ਨੂੰ ਕਿ ਨਹਿਰੀ ਪਾਣੀ ਲੱਗਦਾ ਵਿਖਾ ਦਿਓ ਵੀ ਵਾਕਈ ਕਿਸੇ ਪਹਿਲੀ ਨੂੰ ਕੋਈ ਪਿਛਲੇ ਸਾਲ ਵੀ ਕਿਤੇ ਲੱਗਾ ਸੀਗਾ ਨਹਿਰੀ ਪਾਣੀ ਕੁਛ ਨਹੀਂ ਹੈਗਾ ਜੀ ਇੱਥੇ ਇਸ ਚੀਜ਼ ਦੀ ਹਵਾ ਨਿਕਲਦੀ ਹੈ ਕਿ ਉੱਪਰੋਂ ਅੰਦੇਸ਼ ਆਉਂਦੇ ਨੇ ਥੱਲੇ ਅਧਿਕਾਰੀ ਉਹਨੂੰ ਲਾਗੂ ਨਹੀਂ ਕਰਦੇ ਸਾਡੀਆਂ ਢਿੱਲੀਆਂ ਲੈਣਾ ਜਿਹੜੀਆਂ ਸਲੂਟਰ ਟਰੈਕਟਰ ਨੰਗ ਟਰੈਕਟਰ ਦੇ ਸਲੈਂਸਰ ਤੱਕ ਲੈਣਾ ਜਿਹੜੀਆਂ ਲੱਗਦੀਆਂ ਨੇ ਉਹ ਇੱਕ ਹਾਦਸੇ ਨੂੰ ਸਦਾ ਦੇ ਰਹੀਆਂ ਨੇ ਵੱਡੇ ਹਾਦਸੇ ਨੂੰ ਪਰ ਬਿਜਲੀ ਬੋਰਡ ਦੀ ਅਣਗਹਿਲੀ ਹੈ ਜੇ बार-ਬਾਰ ਇਹਨਾਂ ਨੂੰ ਸੂਚਿਤ ਕੀਤਾ ਜਾਂਦਾ ਤੇ ਕਹਿੰਦੇ ਪ੍ਰਾਈਵੇਟ ਮੰਦਿਆਂ ਤੋਂ ਕਰਵਾ ਲਓ ਪ੍ਰਾਈਵੇਟ ਤੋਂ ਹੁਣ ਕਿੰਨਿਆਂ ਕਿ ਜ਼ਿੰਮੇਵਾਰ ਜਰੀ ਇਹਨਾਂ ਦੇ ਵਲੇ ਸਿੱਧੇ ਕਰਵਾਵੇਂ ਨੇ ਤੇ ਲੈਣਾ ਕਸਾਵੇਂ ਤੇ ਉਹ ਜਿਹੜਾ ਡਿਪਾਰਟਮੈਂਟ ਦਾ ਕੰਮ ਹੈ ਉਹ ਵੀ ਕਿਸਾਨ ਤੇ ਥੋਪਿਆ ਜਾ ਰਿਹਾ ਸੋ ਸਾਡੀ ਬੇਨਤੀ ਹੈ ਕਿ ਪਾਵਰ ਕਮ ਅੱਗੇ ਕਿ ਭਈ ਆਪਣੀ ਕਿੰਨੇ ਦਿਨ ਬੰਦ ਰਹੀ ਹੈ ਔਰ ਕੀ ਕੀ ਪ੍ਰਭਾਵ ਪਿਆ ਉਹ ਦੇਖੋ ਲਾਈਟ ਸਾਡੇ ਗਰਦਾਸਪੁਰ ਸਬਸਟੇਸ਼ਨ ਦੀ ਲਾਈਟ ਜਿਹੜੀ ਹੈ ਚਾਰ ਪੰਜ ਦਿਨ ਤੋਂ ਬੰਦ ਰਹੀ ਹੈ ਜੀ ਚਾਰ ਪੰਜ ਦਿਨ ਲਾਈਟ ਜਿਹੜੀ ਹੈ ਪਿੰਡਾਂ ਦੇ ਵਿੱਚ ਬਿਲਕੁਲ ਨਹੀਂ ਆਈ ਪਤਾ ਨਹੀਂ ਕੀ ਫਾਲਟ ਸੀ ਕਿਹਨੇ ਦੇ ਤੇ ਚਾਰ ਪੰਜ ਪਿੰਡਾਂ ਦੀ ਲਾਈਟ ਹਯਾਤਨਗਰ ਕਾਲਾ ਨੰਗਲ ਕੁਸ਼ਵਰੀਆਂ ਦੇ ਵੀ ਪਿੰਡੇ ਨੇ ਕਰ ਤੇ ਨਾਲ ਬਥਵਾਲੇ ਤੱਕ ਵੀ ਲਾਈ ਮਾਕਨ ਅਭੀ ਇੰਨੇ ਦਿਨ ਲਾਈਟ ਬੰਦ ਰਹੇ ਤੇ ਜ਼ਿਮੀਦਾਰ ਮਜਬੂਰ ਹੋ ਗਿਆ ਕਿ ਆਪਣੀ ਪਨੀਰੀ ਪੁੱਤਾਵਾਂਗ ਪਾਲੀ ਜਿਹੜੀ ਫਸਲ ਹੈ ਜਿਹੜੀ ਪਨੀਰੀ ਹੈ ਉਹਦੀ ਰਾਖੀ ਕਰਨੀ ਬਹੁਤ ਔਖੀ ਹੋ ਗਈ ਜੋ ਕਿ ਜ਼ਿਮੀਦਾਰ ਨੇ ਬਾਲਟੀਆਂ ਨਾਲ ਵੀ ਨੂੰ ਪਾਣੀ ਲੈ ਜਿੰਨਾ ਕੋ ਜਨਰੇਟਰ ਵਗੈਰਾ ਨਹੀਂ ਆਕੇ ਇਹੋ ਜੀ ਸਿਚੁਏਸ਼ਨ ਸਾਨੂੰ ਡਰ ਲੱਗਦਾ ਕਿ ਮੌਸਮ ਖਰਾਬ ਹੋ ਸਕਦਾ ਵਾ ਕਿਉਂਕਿ ਮੌਸਮ ਦੇ ਹਾਲਾਤ ਨਹੀਂ ਮੌਨਸੂਨ ਆ ਰਹੀਆਂ ਨੇ ਪਰ ਉਹਦੇ ਪ੍ਰਬੰਧ ਕੀ ਨੇ ਹਵਾ ਕਿਤੇ ਹੋਵੇ ਜੇ 2-4 ਦਿਨ ਬਤੀ ਲਾਈਟ ਬੰਦ ਹੋ ਜੇ ਤੇ ਸਾਨੂੰ ਸੋਨੇ ਫਿਰ ਦੁਬਾਰੇ ਵਾਹਣੇ ਪੈ ਜਾਂਦੇ ਨੇ ਇੱਕ ਪਹਿਲੀ ਇੱਕ ਏਕੜ ਉੱਤੇ ਘੱਟੋ ਘੱਟ 10-15000 ਦਾ ਖਰਚਾ ਆਉਂਦਾ ਵਾ ਜੇ ਦੁਬਾਰੇ ਚੋਂ ਨਾ ਲਾਉਣਾ ਪੈ ਜਾਵੇ ਤੇ ਜ਼ਿਮੀਂਦਾਰ ਉੱਠ ਨਹੀਂ ਸਕਦਾ ਜੀ ਨਹਿਯਾਤ ਨਗਰ ਤੋਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਤੋਂ ਸਾਨੂੰ ਜੀ ਪਿਛਲੇ ਲੰਬੇ ਸਮੇਂ ਤੋਂ ਇੱਕ ਤੇ ਜਿਹੜਾ ਸੂਏ ਦਾ ਪਾਣੀ ਹੈ ਨਹਿਰੀ ਪਾਣੀ ਜਿਹੜਾ ਵਾ ਉਹ ਕਾਗਜ਼ੀ ਪਤਰੀ ਤੇ ਨਹਿਰੀ ਪਾਣੀ ਜਿਹੜਾ ਵਾ ਉਹ ਆ ਰਿਹਾ ਵਾ ਕਾਗਜ਼ੀ ਪਤਰੀ ਤੇ ਸੂਏ ਦੇ ਵਿੱਚ ਪਾਣੀ ਆ ਰਿਹਾ ਹੋਊਗਾ ਪਰ ਮੈਂ ਤੁਹਾਨੂੰ ਜਾ ਕੇ ਲੈ ਕੇ ਚਲਦਾ ਉਹਦੇ ਉਹ ਇਹ ਬਿਲਕੁਲ ਹੀ ਪਾਣੀ ਨਹੀਂ ਹੈਗਾ। ਉਹਦੇ ਵਿੱਚ ਸਫਾਈ ਵੀ ਹਰ ਸਾਲ ਹੁੰਦੀ ਹੈ। ਅ ਜਦੋਂ ਦਾ ਆਮ ਆਦਮੀ ਪਾਰਟੀ ਸਰਕਾਰ ਆਈ ਉਹਦੀ ਸਫਾਈ ਹੁੰਦੀ ਹੈ। ਬੜਾ ਮੋਟਾ ਘਾਹਕੂੜਾ ਸਫਾਈ ਕਰ ਦਿੰਦੇ ਨੇ ਪਰ ਪਾਣੀ ਨਹੀਂ ਆਉਂਦਾ। ਉਸ ਵਿੱਚ ਪਾਣੀ ਨਾ ਆਉਣ ਦੀ ਸਾਨੂੰ ਵੱਡੀ ਮੁਸ਼ਕਲ ਹੈ ਵੀ ਇੱਕ ਤਾਂ ਸਾਡੀ ਪਹਿਲੀ ਦੋ ਪਾਸੇ ਜਾਂ ਨਹਿਰ ਦੇ ਉਧਰ ਵੀ ਪੈਲੀ ਹੈ, ਸੂਬੇ ਦੇ ਤੇ ਉਧਰ ਵੀ ਪੈਲੀ ਹੈ ਤੇ ਸਾਨੂੰ ਆਉਣ ਜਾਣ ਦੀ ਵੀ ਦਿੱਕਤ ਹੁੰਦੀ ਹੈ। ਪਰ ਚਲੋ ਜੇ ਨਹਿਰ 'ਚ ਪਾਣੀ ਆਵੇ ਤੇ ਅਸੀਂ ਆਉਣ ਜਾਣ ਦੀ ਦਿੱਕਤ ਨੂੰ ਹੀ ਬਰਦਾਸ਼ਤ ਕਰ ਲਵਾਂਗੇ। ਚਲੋ ਘਟੋ ਘਟ ਸਾਨੂੰ ਪਾਣੀ ਤੇ ਮਿਲਦਾ। ਪਰ ਜਦੋਂ ਪਾਣੀ ਵੀ ਨਹੀਂ ਮਿਲਦਾ ਤੇ ਅਸੀਂ ਜ਼ਮੀਨ ਦੇ ਦੋ ਟੋਟੇ ਕੀਤੇ ਨੇ ਸੂਹਾ ਵੀ ਤੇ ਦੂਸਰੀ ਗੱਲ ਇਹ ਆ ਵੀ ਜਦੋਂ ਹੁਣ ਬਿਜਲੀ ਦੀ ਗੱਲ ਕਰੀਏ ਤੇ ਬਿਜਲੀ ਵੀ ਪਿਛਲੇ ਸਮੇਂ ਤੋਂ 3-4 ਦਿਨ ਲਗਾਤਾਰ ਬੱਤੀ ਜਿਹੜੀ ਉਹ ਬੰਦ ਰਹੀ ਏ ਮੋਟਰਾਂ ਵਾਲੀ ਤੇ ਪਨੀਰੀਆਂ ਸਾਡੀਆਂ ਸੁੱਕ ਸੁੱਕ ਗਈਆਂ ਬਾਲਟੀਆਂ ਨਾਲ ਪਾਣੀ ਪਾ ਪਾ ਕੇ ਤੇ ਆਪਾਂ ਪਨੀਰੀਆਂ ਜਿਹੜੀਆਂ ਉਹ ਤਿਆਰ ਕੀਤੀਆਂ ਨੇ ਤੇ ਘਰਾਂ ਦੇ ਵਿੱਚ ਜਿਹੜੀ ਬੱਤੀ 24 ਘੰਟੇ ਸਪਲਾਈ ਹੈ ਉਹ ਵੀ ਮਤਲਬ ਪੂਰੀ ਪੂਰੀ ਰਾਤ ਦੋ-ਦੋ ਦਿਨ ਬੱਤੀ ਜਿਹੜੀ ਉਹ ਬੰਦ ਰਹਿੰਦੀ ਏ ਕਾਫੀ ਪਿੰਡਾਂ ਦੀ ਜਿਹੜੀ ਲਾਈਟ ਵਾ ਉਹ ਚਾਰ-ਚਾਰ ਪੰਜ-ਪੰਜ ਪਿੰਡਾਂ ਦੀ ਜਿਹੜੀ ਸਪਲਾਈ ਹੈ ਪਿਛਲੇ ਦਿਨ ਹੀ ਬੰਦ ਰਹੀ ਏ ਤੇ ਕੱਲ ਵੀ ਆਪਾਂ ਐਕਸੀਅਨ ਸਾਹਿਬ ਨੂੰ ਮ ਪੀ ਇਹ ਜਿਹੜੇ ਆਪਣੇ ਮਸਲੇ ਨੇ ਸਾਡੇ ਇਹਨਾਂ ਨੂੰ ਸੁਲਝਾਓ ਤੇ ਕੱਲ ਲਾਈਟ ਆਈ ਹੈ ਮੋਟਰਾਂ ਵਾਲੀ ਇਹ ਪੰਜਵੇਂ ਦਿਨ ਕੱਲ ਆਈ ਹੈ ਜੀ ਤੇ ਜਿਹੜੀ ਘਰਾਂ ਵਾਲੀ ਐ ਉਹ ਵੀ ਐਮ ਵੱਲੋਂ ਲਗਾਤਾਰ ਕੋਸ਼ਿਸ਼ਾਂ ਕੀਤੀ ਜਾਂਦੀ ਹੈ ਕਿ ਕਿਸਾਨਾਂ ਨੂੰ ਕੋਈ ਮੁਸ਼ਕਲ ਨਹੀਂ ਪੇਸ਼ ਆਣ ਦਿੱਤੀ ਜਾਏਗੀ ਅਖੇਤੀ ਪ੍ਰਬੰਧ ਕਰ ਲਏ ਗਏ ਆ ਕੀ ਲੱਗਦਾ ਅਸੀਂ ਤਾਂ ਕਹਿੰਦੇ ਜੀ ਇਹ ਗੇਤੇ ਪ੍ਰਬੰਧ ਕਰ ਲੈਣ ਤਾਂ ਬਹੁਤ ਵਧੀਆ ਗੱਲ ਆ ਚੰਗੀ ਗੱਲ ਆ ਪਰ ਜੇ ਇਹ ਗੇਤੇ ਨਹੀਂ ਹੋਣੇ ਤੇ ਪ੍ਰੋਪਰ ਹੁਣ 5 ਤਰੀਕ ਆ ਗਈ ਹੈ ਕੱਲ ਸਾਨੂੰ ਝੋਨਾ ਲਾਉਣ ਦੀ ਜਿਹੜੀ ਤਰੀਕ ਨਿਸ਼ਚਿਤ ਹੋਈ ਹੈ ਸਾਡੀ 5 ਤਰੀਕ ਤੇ ਉਹਦੇ ਉੱਤੇ ਆਪਾਂ ਵੇਖ ਰਹੇ ਆ ਵੀ ਤਾਰਾਂ ਸਾਡੀਆਂ ਅਜੇ ਤੱਕ ਢਿੱਲ ਸਪਲਾਈ ਜਿਹੜੀ 24 ਆਪਣਾ 8 ਘੰਟੇ 32 ਜਿਹੜੀ ਨਹੀਂ ਆ ਰਹੀ ਕਿਉਂਕਿ 5 ਦਿਨ ਬਾਅਦ ਤੁਹਾਨੂੰ ਦੱਸਿਆ ਵੀ ਕੱਲ ਹੀ ਲਾਈਟ ਆਈ ਹੈ ਤੇ ਪ੍ਰਬੰਧ ਆਪਾਂ ਕੀ ਸਮਝੀਏ ਇਹਨੂੰ ਵੀ ਆਪਾਂ ਕੀਤੇ ਆ ਕੀ ਮੰਗ ਕਰਦੇ ਹੋ ਮੰਗ ਇਹ ਕਰਦੇ ਆ ਵੀ ਸਾਡੀ ਜਿਹੜੀ ਫਸਲ ਆ ਇਹ 32 ਦੇ ਨਾਲ ਸੰਬੰਧਤ ਆ ਜਿਹੜੀ ਝੋਨੇ ਦੀ ਫਸਲ ਆ ਤੇ ਇੱਕ ਦਿਨ ਵੀ ਪਾਣੀ ਨਾ ਪੈਲੀ ਦੇ ਵਿੱਚ ਰਵੇ ਤੇ ਝੋਨੇ ਦੇ ਜਿਹੜੀ ਆ ਬਹੁਤ ਵੱਡਾ ਨੁਕਸਾਨ ਹੁੰਦਾ ਪਿਛਲੇ ਦਿਨ ਵੀ ਸਾਡਾ ਝੋਨਾ ਕਾਫੀ ਨੁਕਸਾਨ ਹੋਇਆ ਹੋਆ ਖੰਭੇ ਡਿੱਗ ਪਏ ਹਨ ਤੇ ਬਿਜਲੀ ਬੋਰਡ ਨੇ ਘੱਟੋ ਘੱਟ ਵੀ 10 ਦਿਨ ਲਾਏ ਆ ਤੇ ਸਾਡੇ ਖੰਭੇ ਉਹਨਾਂ ਨੇ ਖੜੇ ਕੀਤੇ ਸੀਗੇ ਤੇ ਬਹੁਤ ਵੱਡਾ ਨੁਕਸਾਨ ਸਾਡਾ ਜਿਹੜਾ ਉਦੋਂ ਵੀ ਹੋਇਆ ਤੇ ਇਹ ਨਹੀਂ ਚਾਹੁੰਦੇ ਪਿਆਦਕਾਂ ਦੇ ਸਮੇਂ 'ਚ ਵੀ ਕੋਈ ਇਸ ਤਰ੍ਹਾਂ ਦਾ ਹੋਵੇ ਕਿਉਂਕਿ ਇਹ ਜਿਹੜੇ ਗੀਤੇ ਪ੍ਰਬੰਧ ਆ ਉਹ ਸਰਕਾਰ ਨੂੰ ਕੰਡਰਣਾ ਚਾਹੀਦੇ ਆ ਤੇ ਬਸ ਇੰਨੀ ਬੇਨਤੀ ਆ ਜੀ